ਅੱਜ ਅਸੀਂ ਪਿੰਡ ਮੌਜੋਵਾਲ ਮਜਾਰਾ ਦੀ ਨੌਜਵਾਨ ਸਭਾ ਜੋ ਟੀਮ ਹੈ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਉਹ ਪਿੰਡ ਵਿੱਚ ਕੀ ਕੀ ਕੰਮ ਕਰਦੇ ਆ। ਪਹਿਲਾਂ ਤਾਂ ਤੁਸੀਂ ਸਰ ਦੱਸੋ, ਜਿਹੜੇ ਪਿੰਡ ਵਿੱਚ ਤੁਸੀਂ ਇਹ ਕੰਮ ਕਰ ਰਹੇ ਆ, ਇਹ ਪੰਚਾਇਤ ਦੇ ਨਾਲ ਕਰ ਰਹੇ ਆ ਕਿ ਆਪਣਾ ਅਲੱਗ ਕਰ ਰਹੇ ਆ?
ਪਹਿਲਾਂ ਤਾਂ ਅਸੀਂ ਆਪਣੀ ਬਾਬਾ ਜਵਾਹਰ ਸਿੰਘ ਵੈਲਫੇਅਰ ਸਭਾ ਮਜਾਰਾ ਵੱਲੋਂ ਦੁਆਬਾ 24 ਚੈਨਲ ਦਾ ਸਾਡੇ ਪਿੰਡ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਭਾਜੀ।
ਉਹ ਤੋਂ ਬਾਅਦ ਜਿਹੜੀ ਆਪਣੀ ਸਾਡੀ ਨੌਜਵਾਨ ਸਭਾ ਬਣੀ ਹੈ, ਇਹਦੇ ਸਾਰੇ ਮੈਂਬਰ ਇੱਥੇ ਮੌਜੂਦ ਹਨ ਜੀ।
ਹਾਂਜੀ।
ਇਹਦੇ ਵਿੱਚ ਜਿਹੜੀ ਆਪਣੀ ਸਾਰੀ ਨੌਜਵਾਨ ਸਭਾ, ਆਪਣੀ ਨੌਜਵਾਨ ਸਭਾ ਰਲ ਕੇ ਅਤੇ ਸਾਰੇ ਪੰਚਾਇਤ ਨਾਲ ਰਲ ਕੇ ਪਿੰਡ ਵਿੱਚ ਕੰਮ ਕਰਦੇ ਹਨ। ਇਹ ਪਿੰਡ ਦੀ ਸਾਰੀ ਤਰੱਕੀ ਵਾਸਤੇ ਅਤੇ ਪਿੰਡ ਵਿੱਚ ਬਿਲਕੁਲ ਨਸ਼ੇ ਦੀ ਸਫਾਈ ਵਾਸਤੇ ਇਹ ਕੰਮ ਕਰ ਰਹੇ ਹਨ ਜੀ।
ਠੀਕ ਹੈ ਜੀ।
ਹਾਂਜੀ।
ਯਾਨੀ ਤੁਸੀਂ ਮਤਲਬ ਪਿੰਡ ਵਿੱਚ ਪੰਚਾਇਤ ਨਾਲ ਰਲ ਕੇ ਪਿੰਡ ਵਿੱਚ ਜਿਹੜਾ ਇਹ ਕੋਹੜ ਹੈ ਇੱਕ ਨਸ਼ੇ ਦਾ, ਉਹ ਸਾਫ਼ ਕਰਨਾ ਚਾਹੁੰਦੇ ਆ?
ਹਾਂਜੀ, ਹਾਂਜੀ, ਇਹ ਸਾਡਾ ਪਹਿਲਾ ਸਾਰਿਆਂ ਨਾਲੋਂ ਵੱਡਾ ਮੁੱਦਾ ਸਾਡਾ ਇਹੀ ਹੈ ਕਿ ਸਾਡੇ ਨੌਜਵਾਨਾਂ ਵਿੱਚੋਂ ਨਸ਼ੇ ਦੀ ਬਿਲਕੁਲ ਸਫਾਈ ਹੋ ਜਾਵੇ।
ਹਾਂਜੀ, ਆਉਣ ਵਾਲੀ ਨੌਜਵਾਨੀ ਸਾਡੀ ਸੇਫ ਰਹੇ।
ਬਿਲਕੁਲ ਸੇਫ ਰਹੇ ਜੀ, ਸਾਡਾ ਆਉਣ ਵਾਲਾ ਫਿਊਚਰ ਹੈ ਜੀ ਨੌਜਵਾਨ।
ਹਾਂਜੀ।
ਇਹ ਸਾਡਾ ਸਾਰਿਆਂ ਨਾਲੋਂ ਪਹਿਲਾ ਮੁੱਦਾ ਹੈ ਜੀ। ਪੰਚਾਇਤ ਦੇ ਨਾਲ ਰਲ ਕੇ ਅਸੀਂ ਸਾਰੀ ਨੌਜਵਾਨ ਸਭਾ ਇਹ ਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਜੀ। ਕਾਫੀ ਹੱਦ ਤੱਕ ਸਾਡਾ ਨਸ਼ੇ ਦਾ ਸੁਧਾਰ ਵੀ ਹੋ ਚੁੱਕਾ ਪਿੰਡ ਵਿੱਚੋਂ।
ਠੀਕ ਹੈ ਜੀ, ਕਿਉਂਕਿ ਦੇਖੋ ਇਸ ਤੋਂ ਡਰਦੇ ਡਰਦੇ ਨਾ ਅੱਜ ਕੱਲ੍ਹ ਨਿਆਣੇ 12ਵੀਂ ਕਰਕੇ ਸਿੱਧੇ ਬਾਹਰ ਨੂੰ ਭੇਜੀ ਜਾਂਦੇ ਆ ਕਿ ਸਾਡਾ ਬੱਚਾ ਨਸ਼ੇ ਤੇ ਨਾ ਲੱਗ ਜਾਵੇ। ਕੱਲ੍ਹ ਨੂੰ ਏਦਾਂ ਹੋਵੇ, ਅਸੀਂ ਚਾਹੁੰਦੇ ਕਿ ਪੰਜਾਬ 'ਚ ਬੱਚੇ ਪੰਜਾਬ 'ਚ ਹੀ ਰਹਿਣ। ਜਿਹੜੇ ਬੱਚੇ ਪੰਜਾਬ 'ਚ ਕੰਮ ਕਰ ਸਕਦੇ ਆ, ਉਹ ਪੰਜਾਬ 'ਚ ਹੀ ਰਹਿਣ। ਹੈ ਨਾ ਜੀ? ਨਸ਼ੇ ਤੋਂ ਡਰਦੇ ਨਸ਼ਾ ਰੋਕੋ ਬਸ। ਆਪਣਾ ਪੁਆਇੰਟ ਇਹ ਹੈ ਕਿ ਆਪਾਂ ਨਸ਼ਾ ਖਤਮ ਕਰਨਾ ਚਾਹ ਰਹੇ ਹਾਂ।
ਹਾਂਜੀ, ਹਾਂਜੀ, ਇਹ ਸਾਡੀ ਸਭਾ ਬਿਲਕੁਲ ਨਸ਼ੇ ਤੇ ਵਰਕ ਕਰੂਗੀ ਅੱਗੇ ਤੋਂ ਵੀ। ਜੇ ਵੀ ਕੋਈ ਨਸ਼ਾ ਵੇਚਦਾ ਜਾਂ ਕੁਝ ਵੀ ਇੱਥੇ ਪਿੰਡ ਵਿੱਚ ਫੜਿਆ ਗਿਆ, ਉਹ ਤੇ ਸਖਤ ਤੇ ਸਖਤ ਕਾਰਵਾਈ ਨੌਜਵਾਨ ਸਭਾ ਵੱਲ ਤੇ ਵੀ ਕੀਤੀ ਜਾਊਗੀ ਅਤੇ ਪੰਚਾਇਤ ਵੱਲੋਂ ਵੀ ਕੀਤੀ ਜਾਵੇਗੀ।
ਠੀਕ ਹੈ ਜੀ, ਆਪਾਂ ਤੁਹਾਡੇ ਨਾਲ 24 ਆਵਰ ਨਾਲ ਹੈ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਸਾਡੀ ਹੈਲਪ ਲੋੜ ਪਵੇ ਤਾਂ ਤੁਸੀਂ ਸਾਨੂੰ ਸੱਦ ਸਕਦੇ ਹੋ, ਬੁਲਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਤੁਸੀਂ ਸਰ ਕੁਝ ਕਹਿਣਾ ਚਾਹੋਗੇ ਨੌਜਵਾਨ?
ਹਾਂਜੀ, ਇਹ ਜੀ ਜਿੱਦਾਂ ਜਾਨਵਰਾਂ ਦੀ ਜੀ ਦੇਖਭਾਲ, ਜੇ ਕੋਈ ਉਹਨਾਂ ਦੇ ਸੱਟ ਵੋਟ ਲੱਗਦੀ, ਉਹਨਾਂ ਠੀਕ ਵੀ ਕਰਦੇ ਆ। ਪਾਣੀ ਪਾਣ ਜਾਂਦੇ ਆ ਜੀ, ਭੱਦੀ ਹੋ ਗਏ ਜਾਨਵਰਾਂ ਨੂੰ ਜਿੱਦਾਂ।
ਠੀਕ ਹੈ ਜੀ।
ਦੇਖਭਾਲ, ਇੱਥੇ ਬੂਟੇ ਲਾਣੇ ਆ ਜੀ।
ਹਾਂਜੀ।
ਤੇ ਦੇਖਭਾਲ ਜ਼ਿਆਦਾ ਸਫਾਈ ਦੀ, ਪਿੰਡ ਦੀ ਸਫਾਈ ਰੱਖਣਾ ਚਾਹੁੰਦੇ ਆ ਜੀ।
ਅੱਛਾ, ਮਤਲਬ ਤੁਸੀਂ ਪਿੰਡ ਦੀ ਸਫਾਈ ਕਰਦੇ ਆ, ਹਾਂਜੀ। ਜਿਹੜੇ ਆਪਣਾ ਜਾਨਵਰ ਆ ਉਹਨਾਂ ਨੂੰ ਪਾਣੀ ਪਾ ਕੇ ਪਾਉਂਦੇ ਆ, ਜਿੱਦਾਂ ਹੁਣ ਕਈ ਜਾਨਵਰ ਦੇ ਸੱਟ ਚੋਟ ਲੱਗਦੀ ਆ, ਉਹ ਵੀ ਠੀਕ ਕਰਦੇ ਆ ਤੁਸੀਂ ਉਹਨਾਂ ਕੋਲ, ਉਹਦੀਆਂ ਤੁਹਾਡੇ ਕੋਲ ਪ੍ਰੋਪਰ ਵੀਡੀਓ ਪਈਆਂ ਆ, ਪ੍ਰੂਫ ਪਿਆ ਜੀ, ਪ੍ਰੂਫ ਪਿਆ।
ਪਈਆਂ ਜੀ। ਸੈਂਡ ਕਰ ਸਕਦੇ।
ਆਪਾਂ ਤੁਹਾਨੂੰ ਦੱਸ ਸਕਦੇ ਹਾਂ ਕਿ ਹਰ ਇੱਕ ਪਿੰਡ ਵਿੱਚ ਇਦਾਂ ਦੀ ਇੱਕ ਨੌਜਵਾਨ ਸਭਾ ਬਣਨੀ ਚਾਹੀਦੀ ਹੈ, ਜਿਹੜੀ ਕਿ ਪਿੰਡ ਵਿੱਚ ਜਿੱਦਾਂ ਕੋਈ ਅਵਾਰਾ ਪਸ਼ੂ ਘੁੰਮਦਾ, ਪਹਿਲੀ ਗੱਲ ਤਾਂ ਅਵਾਰਾ ਪਸ਼ੂ ਛੱਡਣਾ ਨਹੀਂ ਚਾਹੀਦਾ, ਇਹ ਬਹੁਤ ਬੜਾ ਗੁਨਾਹ ਆ। ਸਹੀ ਗੱਲ ਹੈ ਕਿ ਨਹੀਂ ਜੀ?
ਹਾਂਜੀ।
ਤੇ ਜੇ ਕਿਸੇ ਦੇ ਲੱਗ ਜਾਂਦੀ ਹੈ ਸੱਟ ਚੋਟ ਤਾਂ ਇਹ ਸਭਾ ਆ ਜੋ ਉਹਨਾਂ ਦਾ ਇਲਾਜ ਕਰਦੀ ਹੈ, ਤੇ ਜੋ ਜਾਨਵਰਾਂ ਨੂੰ ਇਹ ਪਾਣੀ ਪਾ ਕੇ ਵੀ ਆਉਂਦੇ ਨੇ। ਭੱਦੀ ਕਿੱਥੇ ਪਾ ਕੇ ਆਉਂਦੇ? ਭੱਦੀ?
ਭੱਦੀ, ਹਾਂਜੀ, ਭੱਦੀ ਪਾ ਕੇ ਆਉਂਦੇ ਜੀ।
ਭੱਦੀ ਉੱਥੇ ਆਪਣਾ ਜਾਨਵਰਾਂ ਨੂੰ, ਹਾਂਜੀ।
ਘਾਟੇ 'ਚ ਜਾਨਵਰਾਂ ਨੂੰ।
ਹਨਾ ਜੀ? ਭੱਦੀ ਉੱਥੇ ਜਾਨਵਰਾਂ ਨੂੰ ਇਹ ਪਾਣੀ ਪਾ ਕੇ ਵੀ ਆਉਂਦੇ ਨੇ, ਬਹੁਤ ਵਧੀਆ ਉਪਰਾਲਾ ਕਰਦੀ ਹੈ। ਹਰ ਪਿੰਡ ਵਿੱਚ ਐਸੀ ਇੱਕ ਨੌਜਵਾਨ ਸਭਾ ਬਣਾਓ। ਤੇ ਦੂਜੇ ਨੰਬਰ ਤੇ ਜਿਹੜੀ ਸਭ ਤੋਂ ਵੱਡਾ ਇਹ ਉਪਰਾਲਾ ਕਰ ਰਹੀ ਹੈ ਕਿ ਨਸ਼ੇ ਦਾ ਸਫਾਇਆ ਕਰਨਾ ਚਾਹੁੰਦੀ ਹੈ ਪਿੰਡ ਵਿੱਚੋਂ। ਇਹ ਇਹਨਾਂ ਦਾ ਬਹੁਤ ਹੀ ਵਧੀਆ ਤੇ ਸੋਲਿਡ ਪੁਆਇੰਟ ਹੈ। ਹਰ ਇੱਕ ਪਿੰਡ ਵਿੱਚ ਇਹੋ ਜਿਹੀ ਨੌਜਵਾਨ ਸਭਾ ਬਣਨੀ ਚਾਹੀਦੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੇ ਪੰਜਾਬ ਨੂੰ ਚਲੋ ਇਹਨਾਂ ਦੇ ਪਿੰਡ ਵੱਲ ਦੇਖ ਕੇ ਕੋਈ ਹੋਰ ਪਿੰਡ ਬਣਾਊਗਾ, ਇੱਦਾਂ ਕਰਦੇ ਕਰਦੇ ਸਾਰੇ ਦੇਖਦੇ ਦੇਖਦੇ ਬਣਾਉਗੇ, ਸਾਰਿਆਂ ਨੇ ਆਪਣਾ ਆਪਣਾ ਪਿੰਡ ਸਾਂਭ ਲਿਆ ਤਾਂ ਨਸ਼ਾ ਕਿਤੇ ਨਹੀਂ ਰਹੂਗਾ। ਸਹੀ ਕਿ ਨਹੀਂ ਭਾਜੀ? ਆਪਣਾ ਆਪਣਾ ਪਿੰਡ ਸਾਂਭ ਲਿਆ, ਸਾਰੇ ਨਸ਼ਾ ਨਹੀਂ ਰਹੂਗਾ। ਹੁਣ ਨਸ਼ਾ ਰਹਿ ਗਿਆ ਥੱਲੜੇ ਲੈਵਲ ਤੇ, ਹੁਣ ਅਸੀਂ ਚੱਕਣਾ ਉਹ।
ਹਾਂਜੀ।
ਸਰਕਾਰ ਦਾ ਕੋਈ ਕੰਮ ਨਹੀਂ, ਸਰਕਾਰ ਨੇ ਆਪਣਾ ਕੰਮ ਕਰਤਾ, ਠੀਕ ਹੈ ਜੀ। ਹੁਣ ਰੌਲਾ ਪਾਉਣ, ਜੇ ਕੋਈ ਵਿਰੋਧੀ ਧਿਰ ਕਦੇ ਵੀ ਰੌਲਾ ਪਾਉਂਦੀ ਹੁੰਦੀ ਹੈ, ਠੀਕ ਹੈ ਜੀ। ਜੇ ਆਪ ਵਿਰੋਧੀ ਧਿਰ ਚ ਹੁੰਦੀ, ਇਹਨੂੰ ਵੀ ਪੈਣਾ ਸੀ ਰੌਲਾ, ਕਾਂਗਰਸ ਹੁੰਦੀ ਹੋਣਾ ਉਹਨੂੰ ਵੀ ਪੈਣਾ ਸੀ, ਅਕਾਲੀ ਹੁੰਦੇ ਉਹਨੂੰ ਵੀ ਪੈਣਾ, ਕੋਈ ਵੀ ਪਾਰਟੀ ਹੁੰਦੀ। ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰਨੇ ਸਾਰੇ, ਠੀਕ ਨਹੀਂ ਜੀ? ਸਾਨੂੰ ਸਾਰੇ ਇੱਕੋ ਜਿਹੇ ਹੀ ਹੈ, ਤੁਹਾਡੇ ਕੋਲ ਕੋਈ ਵੀ ਹੈਲਪ ਲੈ ਆਉਂਦਾ, ਤੁਸੀਂ ਸਾਰਿਆਂ ਦਾ ਕੰਮ ਕਰਨੇ ਆ।
ਜੀ।
ਠੀਕ ਹੈ ਨਹੀਂ?
ਕਰਨਾ ਜੀ।
ਤਾਂ ਇਹ ਪਿੱਛੇ ਪਾਰਟੀ ਵਾਈਜ਼ ਥੋੜ੍ਹੀ ਦੇਖਣੀ ਆਪਾਂ।
ਨਹੀਂ, ਪਾਰਟੀ ਵਾਈਜ਼ ਕੋਈ ਨਹੀਂ ਜੀ।
ਹਾਂਜੀ, ਪਿੰਡ ਲੈਵਲ ਤੇ ਕਰਨਾ।
ਤਾਂ ਪਿੰਡ ਲੈਵਲ ਤੇ ਕਰਨਾ ਜੀ। ਹਾਂਜੀ।
ਪਰ ਮੈਂ ਤਾਂ ਤੁਹਾਨੂੰ ਇਹ ਵੀ ਕਹਿਣਾ ਹੈ ਕਿ ਤੁਸੀਂ ਆਪਣੀ ਕਿਹੜੀ ਨੌਜਵਾਨ ਸਭਾ ਰਜਿਸਟਰ ਕਰਾਈ ਹੈ?
ਜੀ, ਕਰਾਈ ਹੈ।
ਬਿਲਕੁਲ, ਸਾਡੀ ਬਾਬਾ ਜਵਾਹਰ ਸਿੰਘ ਵੈਲਫੇਅਰ ਸਭਾ ਦੇ ਨਾਮ ਤੇ ਸਾਡੀ ਨੌਜਵਾਨ ਸਭਾ ਰਜਿਸਟਰਡ ਹੈ। ਇਹਦੇ ਨਾਲ ਨਾਲ ਜਿੱਦਾਂ ਤੁਸੀਂ ਨਸ਼ੇ ਦੀ ਗੱਲ ਕੀਤੀ, ਨਸ਼ੇ ਨਾਲ ਨਾਲ ਹੋਰ ਵੀ ਸਾਡੀ ਨੌਜਵਾਨ ਸਭਾ ਕਾਫੀ ਹੱਦ ਤੱਕ ਪਿੰਡ ਵਿੱਚ ਆਪਣੇ ਹੱਥੀਂ ਕੰਮ ਕਰ ਰਹੀ ਆ।
ਹਾਂਜੀ।
ਜਿਵੇਂ ਕਿ ਆਪਣੇ ਜਿੱਦਾਂ ਸਾਡੇ ਕੋਲ ਰਾਤ ਨੂੰ ਪੇਸ਼ੈਂਟ ਕੋਈ ਕਿਸੇ ਨੂੰ ਐਮਰਜੈਂਸੀ ਪੈਂਦੀ ਹੈ, ਉਹਨੂੰ ਬਿਲਕੁਲ ਫ੍ਰੀ ਗੱਡੀ ਪ੍ਰੋਵਾਈਡ ਕਰਦੀ ਹੈ। ਆਪਣੇ ਲੋਕਲ ਕਿਤੇ ਤੱਕ ਵੀ ਜਾਣਾ ਹੋਵੇ, ਉਹ ਬਿਲਕੁਲ ਫ੍ਰੀ ਦਿੱਤੀ ਗੱਡੀ ਨੌਜਵਾਨ ਸਭਾ ਵੱਲ ਤੇ ਲੈ ਕੇ ਜਾਂਦੇ ਆ ਜੀ।
ਹਾਂਜੀ।
ਉਹ ਤੋਂ ਬਾਅਦ ਆਪਣੇ ਜਿੱਦਾਂ ਪਿੰਡਾਂ ਵਿੱਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਹਜੇ ਤੱਕ ਕੋਈ ਰਿਪੇਅਰ ਨਹੀਂ ਹੋਈ ਹੈਗੀ। ਇਹਦੇ ਵਿੱਚ ਵੀ ਜਿਹੜੇ ਖੱਡੇ ਵਗੈਰਾ ਪਏ ਹੋਏ ਆ, ਇਹ ਆਪਣੇ ਟਰੈਕਟਰ ਟਰੈਲੀਆਂ ਖੁਦ ਲੈ ਕੇ ਖੱਡੇ ਪੂਰਦੀ ਹੈ।
ਹਾਂਜੀ।
ਇਹਦੇ ਨੌਜਵਾਨ ਸਭਾ ਹੋਰ ਪਿੰਡ ਵਿੱਚ ਕਿਤੇ ਬੂਟੇ ਵਗੈਰਾ ਲਾਣੇ ਆ, ਛਾਂ ਵਾਲੇ ਬੂਟੇ ਆ ਤੇ ਫਲਾਂ ਵਾਲੇ ਬੂਟੇ ਆ, ਉਹ ਵੀ ਪਿੰਡ ਵਿੱਚ ਲਗਾ ਰਹੀ ਹੈ। ਜਿਹੜੇ ਆਪਣੇ ਕਿਤੇ ਵੀ ਸਾਂਝੀਆਂ ਜਗ੍ਹਾ ਹੈ, ਪੰਚਾਇਤੀ ਜਗ੍ਹਾ ਹੈ, ਜਿਵੇਂ ਸ਼ਮਸ਼ਾਨ ਘਾਟ ਹੋ ਗਏ ਤੇ ਆਪਣੇ ਸਕੂਲ ਹੋ ਗਏ, ਉੱਥੇ ਆਪਣੇ ਹੱਥੀਂ ਬਿਲਕੁਲ ਆਪਣੇ ਸਫਾਈ ਕਰਦੀ ਹੈ। ਇਹ ਸਰਕਾਰ ਤੇ ਨਿਰਭਰ ਨਹੀਂ ਰਹਿੰਦੇ ਹੈਗੇ ਕਿ ਸਿਰਫ ਸਾਰਾ ਕੁਝ ਸਰਕਾਰ ਹੀ ਕਰੇਗੀ। ਇਹ ਖੁਦ ਆਪਣੇ ਲੈਵਲ ਤੇ ਹੋ ਕੇ ਸਾਰੇ ਨੌਜਵਾਨ ਸਾਡੇ ਬਹੁਤ ਵਧੀਆ ਹੈ, ਨਸ਼ਿਆਂ ਤੋਂ ਕਾਫੀ ਬਚੇ ਹੋਏ ਹੈ ਤੇ ਹਾਂ, ਆਪਣੇ ਹੱਥੀਂ ਕੰਮ ਕਰਦੇ ਆ।
ਠੀਕ ਹੈ ਸਰ, ਇੱਕ ਇੱਥੇ ਮੈਨੂੰ ਤੁਸੀਂ ਹੋਰ ਗੱਲ ਦੱਸੋ ਕਿ ਜਿਹੜੀ ਤੁਸੀਂ ਉਹ ਰਜਿਸਟਰ ਕਰਾਈ ਹੋਈ ਹੈ, ਤੁਸੀਂ ਕੋਈ ਗ੍ਰਾਂਟ ਦੀ ਮੰਗ ਨਹੀਂ ਕੀਤੀ?
ਨਹੀਂ, ਹਜੇ ਸਾਡੀ ਨੌਜਵਾਨ ਸਭਾ ਹਜੇ ਥੋੜ੍ਹੀ ਨਵੀਂ ਹੈ, ਰਜਿਸਟਰਡ ਹਜੇ ਜ਼ਿਆਦਾ ਕਰਾਈ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ, 2-3 ਮਹੀਨੇ ਤੋਂ ਰਜਿਸਟਰਡ ਹੋਈ ਹੈ। ਇਹਦੇ ਬਾਰੇ ਆਪਾਂ ਆਪਣੇ MLA ਸਾਹਿਬ ਨਾਲ ਗੱਲ ਕਰ ਚੁੱਕੇ ਹਾਂ, ਉਹਨੇ ਭਰੋਸਾ ਦਵਾਇਆ ਕਿ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਹੋਵੇਗੀ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਆਪਾਂ ਤੁਹਾਡੀ ਗ੍ਰਾਂਟ ਪਾਵਾਂਗੇ ਜਿੱਥੇ ਵੀ ਤੁਹਾਨੂੰ ਲੋੜ ਆ।
ਠੀਕ ਹੈ ਸਰ, ਮੈਂ ਵੀ ਇੱਥੇ ਤੁਹਾਨੂੰ ਇੱਕ ਭਰੋਸਾ ਦਵਾ ਕੇ ਜਾਂਦਾ ਹਾਂ ਇਹ ਆਪਣੇ ਚੈਨਲ ਰਾਹੀਂ ਕਿ ਤੁਹਾਨੂੰ ਗ੍ਰਾਂਟ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾਊਗੀ।
ਠੀਕ ਹੈ।
ਕਿਉਂਕਿ ਜਿਸ ਤਰ੍ਹਾਂ ਦਾ ਤੁਸੀਂ ਕੰਮ ਕਰਦੇ ਆ ਨਾ, ਇਹ ਕੰਮ ਕਰਨੇ ਹਰੇਕ, ਜਿੱਦਾਂ ਦੇਖੋ ਤੁਹਾਨੂੰ ਗ੍ਰਾਂਟ ਮਿਲੂਗੀ, ਹਰੇਕ ਪਿੰਡ ਵਾਲਾ ਚਾਹੂਗਾ ਕਿ ਇਹ ਹੈ ਨਾ ਅੱਗੇ ਆਊਗੇ।
ਹਾਂਜੀ।
ਤੇ ਗ੍ਰਾਂਟ ਮਿਲਣੀ ਚਾਹੀਦੀ ਹੈ, ਕਿਉਂਕਿ ਯਾਰ ਇਹ ਜਿਹੜੇ ਕੰਮ ਹੈ, ਇਹ ਕੰਮ ਕੋਈ ਜਿੱਦਾਂ ਕਹਿ ਦਈਏ ਹਰੇਕ ਕੋਈ ਕਿਤੇ ਤੇ ਲੈਂਡਲੋਰਡ ਨਹੀਂ ਹੈਗਾ, ਹੈ ਨਾ। ਆਪਾਂ ਇੱਕ ਆਮ ਮਿਡਲ ਕਲਾਸ ਫੈਮਿਲੀ ਚੋਂ ਆ, ਠੀਕ ਹੈ ਨਾ, ਵੀ ਕਿੰਨਾ ਕੁ ਜਿੱਦਾਂ ਸਾਨੂੰ ਜਾਂ ਗ੍ਰਾਂਟ ਜ਼ਿਆਦਾ ਆਊਗੀ, ਆਪਾਂ ਉਨਾ ਜ਼ਿਆਦਾ ਕੰਮ ਕਰਾਂਗੇ, ਠੀਕ ਹੈ ਨੇ, ਉਨਾ ਅਸੀਂ ਆਲੇ ਦੁਆਲੇ ਵੀ ਦੇਖਾਂਗੇ, ਠੀਕ ਹੈ ਨਾ ਜੀ। ਕੋਈ ਹੋਰ ਕੋਈ ਬੜਾ ਉਪਰਾਲਾ ਕਰ ਸਕਦੇ ਹਾਂ, ਠੀਕ ਨਹੀਂ ਜੀ? ਕੋਈ ਪਿੰਡ 'ਚ ਹੀ ਆਪਾਂ ਬੜੀ ਚੀਜ਼ ਕਰ ਸਕਦੇ ਹਾਂ ਸਾਨੂੰ ਜੇ ਗ੍ਰਾਂਟ ਮਿਲੇ, ਠੀਕ ਹੈ ਨਾ। ਇਸ ਕਰਕੇ ਮੈਂ ਚਾਹੁੰਦਾ ਕਿ ਟਾਈਮ ਦੇ ਟਾਈਮ ਟਾਈਮ ਨਾਲ ਸਰਕਾਰ ਨੂੰ ਗ੍ਰਾਂਟ ਇਹਨੂੰ ਜ਼ਰੂਰ ਦੇਣੀ ਚਾਹੀਦੀ ਹੈ। ਬਾਬਾ ਜਵਾਹਰ ਸਿੰਘ ਜਿਹੜੀ ਇਹਨਾਂ ਦੀ ਟੀਮ ਹੈ ਨਾ ਵੈਲਫੇਅਰ, ਕਿਹੜੀ ਬਾਬਾ ਜਵਾਹਰ ਸਿੰਘ ਵੈਲਫੇਅਰ ਸਭਾ, ਇਹਨਾਂ ਨੂੰ ਗ੍ਰਾਂਟ ਜ਼ਰੂਰ ਦੇਣੀ ਚਾਹੀਦੀ ਹੈ ਮੌਕੇ ਮੌਕੇ ਤੇ, ਜਿਸ ਮੌਕੇ ਇਹਨਾਂ ਨੂੰ ਲੋੜ ਹੈ।
ਸਭਾ, ਹਾਂਜੀ।
ਸਰਕਾਰ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ ਹੈ। ਜਿਸ ਤਰ੍ਹਾਂ ਦੇ ਇਹਨਾਂ ਦੇ ਕੰਮ ਹੈ ਜਿਹੜੇ, ਉਹ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਇਹਨਾਂ ਦੇ ਪ੍ਰੂਫ ਜਿਹੜੇ ਤਹਿਤ ਲਾ ਦਊਂਗਾ ਤੇ ਤੁਸੀਂ ਦੇਖਿਓ ਇਹ ਵਿਚਾਰੇ ਕਿੰਨਾ ਐਫਰਟ ਕਰਦੇ ਨੇ, ਕਿਸ ਕਿਸ ਤਰ੍ਹਾਂ ਜਿਹੜੇ ਅਵਾਰਾ ਪਸ਼ੂ ਛੱਡੇ ਹੋਏ ਨੇ ਉਹਨਾਂ ਨੂੰ ਫੜ ਫੜ ਕੇ ਇਲਾਜ ਕਰਦੇ ਨੇ। ਤੁਸੀਂ ਵੀਡੀਓ ਮੈਂ ਵਿੱਚ ਇਹਦੇ ਲਾਉਂਗਾ, ਤੁਸੀਂ ਦੇਖਿਓ। ਠੀਕ ਹੈ ਜੀ, ਓਕੇ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਇੱਥੇ ਆਉਣ ਤੋਂ।
ਠੀਕ ਹੈ, ਓਕੇ। ਠੀਕ ਹੈ।
ਬਸ ਠੀਕ ਹੈ ਭਾਈ।